ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਚਮਕੌਰ ਸਾਹਿਬ ਨੂੰ ਘੇਰਾ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਦੁਸ਼ਮਣਾਂ ਨੂੰ ਠੰਡਾ ਨਹੀਂ ਸੀ ਕੱਢਦਾ। ਉਹ ਅਨੰਦਪੁਰ ਤੋਂ ਸ੍ਰੀ ਗੁਰੂ ਜੀ ਦੇ ਪਿੱਛੇ ਧਾਈ ਕਰਕੇ ਆਇਆ। ਦੁਸ਼ਮਣ ਦਾ ਆਉਣਾ ਇਸ ਤਰ੍ਹਾਂ ਦਾ ਸੀ ਜਿਵੇਂ ਦਰਿਆ ਵਿੱਚ ਹੜ੍ਹ ਆਉਂਦਾ ਹੈ ਤੇ ਆਪਣਿਆਂ ਪਰਾਇਆਂ ਨੂੰ ਰੋੜ੍ਹੀ ਜਾਂਦਾ ਹੈ। ਅਕਿਰਤਘਣ ਹਿੰਦੂ ਰਾਜੇ ਤਾਂ ਪਿੱਛੇ ਹਟ ਗਏ। ਉਹਨਾਂ ਮੂਰਖਾਂ ਘਿਓ ਦੇ ਦੀਵੇ ਬਾਲੇ ਕਿ ਗੁਰੂ ਜੀ ਅਨੰਦਪੁਰੋਂ ਨਿਕਲ ਗਏ ਹਨ ਤੇ ਹੋ ਸਕਦਾ ਹੈ ਫੜੇ ਵੀ ਜਾਣ, ਪਰ ਉਹਨਾਂ ਵਿੱਚ ਨਾ ਸਮਝਿਆ ਕਿ ਗੁਰੂ ਜੀ ਨੂੰ ਅਨੰਦਪੁਰੋਂ ਕੱਢ ਕੇ ਅਸਾਂ ਆਪਣੀਆਂ ਜੜ੍ਹਾਂ ਆਪ ਪੁੱਟੀਆਂ ਹਨ, ਗੁਲਾਮੀ ਦੇ ਸੰਗਲਾਂ ਨੂੰ ਪੱਕਿਆਂ ਕੀਤਾ ਹੈ। ਉਹਨਾਂ ਦੇ ਰਹਿਣ ਪਿੱਛੋਂ ਜਿੰਨੀ ਮੁਗਲ ਫੌਜ ਅਨੰਦਪੁਰ ਦੇ ਚੁਗਿਰਦੇ ਸੀ, ਉਹ ਸਾਰੀ ਰੋਪੜ ਨੂੰ ਆ ਗਈ। ਅੱਗੋਂ ਰੋਪੜ ਦੇ ਪਠਾਣਾਂ ਤੇ ਹੋਰ ਮੁਸਲਮਾਨ ਪੈ ਗਏ, ਜਿਨ੍ਹਾਂ ਵਿੱਚ ਨਾਮੀ ਸਰਦਾਰ ਇਹ ਸਨ: ਨਾਹਰ ਖਾਂ, ਰਹਿਬਤ ਖਾਂ, ਇਸਮਾਇਲ ਖਾਂ, ਉਸਮਾਨ ਖਾਂ, ਸੁਲਤਾਨ ਖਾਂ, ਖਵਾਜਾ ਖਿਜ਼ਰ ਖਾਂ, ਜਹਾਨ ਖਾਂ, ਨਜੀਬ ਖਾਂ, ਮੀਆਂ ਖਾਂ, ਦਿਲਬਰ ਖਾਂ, ਸੈਦ ਖਾਂ, ਜ਼ਬਰਦਸਤ ਖਾਂ, ਵਜ਼ੀਰ ਖਾਂ, ਗੁਲ ਬੇਗ ਖਾਂ। ਇਹਨਾਂ ਸਾਰਿਆਂ ਨੇ ਆ ਚਮਕੌਰ ਨੂੰ ਘੇਰਾ ਪਾਇਆ। ਉਹਨਾਂ ਦਾ ਖ਼ਿਆਲ ਸੀ ਕਿ ਗੁਰੂ ਜੀ ਪਾਸ ਤਕੜੀ ਫੌਜ ਹੈ, ਉਹ ਬਹੁਤ ਟਾਕਰਾ ਕਰਨਗੇ। ਇਹ ਵੀ ਹੋ ਸਕਦਾ ਹੈ ਕਿ ਹੁਣ ਗੁਰੂ ਜੀ ਕਰਾਮਾਤ ਤੋਂ ਸਹਾਇਤਾ ਪ੍ਰਾਪਤ ਕਰਨਗੇ। ਇਹ ਵੀ ਹੋ ਸਕਦਾ। ਇਸ ਕਾਰਨ ਉਹ ਗੁਰੂ ਜੀ ਦੇ ਗਲ ਨਾ ਪਏ। ਕੱਚੀ ਗੜ੍ਹੀ ਉੱਤੇ ਰਾਤ ਹਮਲਾ ਕਰਨ ਦਾ ਹੌਸਲਾ ਨਾ ਪਿਆ। ਉਹ ਦੂਰ ਦੂਰ ਬੈਠੇ ਰਹੇ। ਗੁਰੂ ਜੀ ਨੇ ਅੱਠ ਅੱਠ ਸਿੰਘ ਰਾਤ ਨੂੰ ਗੜ੍ਹੀ ਵਿੱਚੋਂ ਚੌਹਾਂ ਨੁੱਕਰਾਂ ਵਿੱਚ ਖੜ੍ਹੇ ਕਰ ਛੱਡੇ। ਸਿਦਕੀ ਸਿੱਖ, ਜਿਨ੍ਹਾਂ ਨੂੰ ਨਾ ਭੁੱਖ, ਨਾ ਥਕੇਵਾਂ ਤੇ ਨਾ ਹੀ ਮੌਤ ਚੇਤੇ ਸੀ। ਉਹ ਸਿਰਫ਼ ਇਹੋ ਖ਼ਿਆਲ ਕਰ ਰਹੇ ਸਨ ਕਿ ਉਹਨਾਂ ਨੇ ਗੁਰੂ ਜੀ ਦੀ ਜਾਨ ਦੀ ਰੱਖਿਆ ਕਰਨੀ। ਇਹੋ ਖ਼ਿਆਲ ਕਰ ਰਹੇ ਸਨ ਕਿ ਉਹਨਾਂ ਨੇ ਗੁਰੂ ਜੀ ਦੀ ਜਾਨ ਦੀ ਰੱਖਿਆ ਕਰਨੀ ਹੈ ਅਤੇ ਰੱਖਿਆ ਵੀ ਉਸ ਹਾਲਤ ਵਿੱਚ ਜਦੋਂ ਕਿ ਉਹਨਾਂ ਪਾਸ ਇੱਕ ਤਲਵਾਰ ਤੇ ਢਾਲ ਤੋਂ ਬਿਨਾਂ ਹੋਰ ਕੋਈ ਹਥਿਆਰ ਨਹੀਂ ਸੀ। ਥੋੜ੍ਹਾ ਬਹੁਤਾ ਸਮਾਨ ਬੰਦੂਕ ਬਰੂਦ ਦਾ ਸੀ, ਪਰ ਉਹ ਵੀ ਪਾਣੀ ਨਾਲ ਭਿੱਜ ਕੇ ਸਿੱਲ੍ਹਾ ਹੋ ਚੁੱਕਾ ਸੀ। ਤੀਰਾਂ ਦੇ ਥੋੜ੍ਹੇ ਜਿਹੇ ਬੰਡਲ ਸਨ, ਉਹਨਾਂ ਤੋਂ ਵੀ ਸਹਾਇਤਾ ਲਈ ਜਾਣੀ ਸੀ। ਗੁਰੂ ਜੀ ਦੇ ਤੀਰਾਂ ਵਿੱਚ ਇੱਕ ਵਡਿਆਈ ਸੀ ਕਿ ਉਹ ਦੁਸ਼ਮਣ ਦਾ ਸੀਨਾ ਚੀਰ ਕੇ ਮੁੜ ਸਤਿਗੁਰੂ ਜੀ ਪਾਸ ਆ ਜਾਂਦੇ ਸਨ।
ਅਗਲੇ ਦਿਨ ਚੜ੍ਹਿਆ ਸੂਰਜ ਦੀ ਰੋਸ਼ਨੀ ਵਿੱਚ ਪਤਾ ਲੱਗਾ ਕਿ ਦੂਰ ਤੱਕ ਚੁਗਿਰਦੇ ਵੈਰੀ ਹੀ ਵੈਰੀ ਸੀ। ਕਾਨਿਆਂ ਤੇ ਸਰਕੜਿਆਂ ਵਿਚਾਲੇ ਦੂਰ ਤੱਕ ਚੁਗਿਰਦੇ ਵੈਰੀ ਹੀ ਵੈਰੀ ਸੀ। ਕਾਨਿਆਂ ਤੇ ਸਰਕੜਿਆਂ ਵਿਚਾਲੇ ਦੂਰ ਦੂਰ ਤੱਕ ਤੰਬੂ ਲੱਗ ਗਏ ਸਨ। ਮੋਰਚੇ ਲਾਈ ਤੁਰਕ ਬੈਠੇ ਹੋਏ ਆਪਣੇ ਸਰਦਾਰਾਂ ਦੇ ਹੁਕਮ ਦੀ ਉਡੀਕ ਕਰ ਰਹੇ ਸਨ। ਪੰਧ ਕਰਕੇ ਥੱਕੇ ਹੋਏ ਤੁਰਕ ਸਰਦਾਰ ਰਾਤ ਨੂੰ ਸ਼ਰਾਬਾਂ ਪੀ ਕੇ ਮਸਤ ਹੋ ਰਹੇ ਸਨ। ਉਹਨਾਂ ਨੂੰ ਤੜਕੇ ਦਿਨ ਚੜ੍ਹੇ ਹੋਸ਼ ਆਈ। ਜਦੋਂ ਸੁਰਤ ਕੀਤੀ ਤਾਂ ਪੁੱਛਿਆ, "ਗੁਰੂ ਕਿੱਥੇ, ਨੱਸ ਤਾਂ ਨਹੀਂ ਗਿਆ?" "ਨਹੀਂ ਸਰਕਾਰ, ਅਜੇ ਹਵੇਲੀ ਵਿੱਚ ਹੀ ਹਨ," ਰਾਖਿਆਂ ਦਾ ਉੱਤਰ ਸੀ। "ਬੱਸ ਫੇਰ ਠੀਕ ਹੈ, ਹਵੇਲੀ ਉੱਤੇ ਹਮਲਾ ਕਰੋ। ਦੇਖਣਾ ਗੁਰੂ ਨੱਸ ਨਾ ਜਾਵੇ। ਉਸ ਨੂੰ ਜਿਉਂਦਿਆਂ ਫੜ ਕੇ ਦਿੱਲੀ ਬਾਦਸ਼ਾਹ ਪਾਸ ਖੜ੍ਹਨਾ ਹੈ ਤਾਂ ਕਿ ਇਨਾਮ ਪ੍ਰਾਪਤ ਕੀਤਾ ਜਾਵੇ। ਜੇ ਉਹ ਕਤਲ ਵੀ ਕੀਤਾ ਜਾਵੇ ਤਾਂ ਉਸ ਦਾ ਧੜ ਤੇ ਸਿਰ ਨਹੀਂ ਗੁੰਮ ਹੋਣ ਦੇਣਾ। ਸਿੱਖ ਬੜੇ ਚਲਾਕ ਹਨ। ਗੁਰੂ ਦੀ ਖ਼ੁਦ ਕਰਾਮਾਤੀ ਹੈ। ਹੁਸ਼ਿਆਰੀ ਨਾਲ ਸਾਰੇ ਸਾਰੇ ਕੰਮ ਕਰਨ ਦੀ ਲੋੜ ਹੈ।" ਆਖ਼ਰ ਸਰਦਾਰ ਨੇ ਫੌਜ ਨੂੰ ਟੋਲਿਆਂ ਵਿੱਚ ਵੰਡ ਕੇ ਉਹਨਾਂ ਟੋਲਿਆਂ ਵਿੱਚੋਂ ਇੱਕ ਇੱਕ ਟੋਲੇ ਨੂੰ ਹੁਕਮ ਕੀਤਾ ਕਿ ਉਹ ਗੜ੍ਹੀ ਉੱਤੇ ਪਹਿਲਾਂ ਹਮਲਾ ਕਰੇ। ਉਹ ਤੁਰਕ ਨੌਜਵਾਨਾਂ ਦਾ ਟੋਲਾ ਕੋਈ ਬਹੁਤਾ ਦਿਲ ਨਾਲ ਅੱਗੇ ਨਹੀਂ ਸੀ ਵਧਿਆ। ਉਹ ਭੈਭੀਤ ਸੀ। ਉਹਦੇ ਸਾਰੇ ਮੈਂਬਰਾਂ ਨੂੰ ਇਉਂ ਪ੍ਰਤੀਤ ਹੋਇਆ ਕਿ ਜਿਵੇਂ ਉਹ ਸੱਚਮੁੱਚ ਕਾਲ ਦੇ ਮੂੰਹ ਵਿੱਚ ਪੈਣ ਵਾਸਤੇ ਜਾ ਰਹੇ ਹਨ। ਉਹਨਾਂ ਵਿੱਚੋਂ ਇੱਕ ਵੀ ਜਿਉਂਦਾ ਨਹੀਂ ਮੁੜੇਗਾ। ਉਹ ਹੁਣ ਵੀ ਮਰੇ ਤੇ ਪਲੋਂ-ਪਲੀ ਨੂੰ ਵੀ ਮਰੇ। ਉਹ ਦੁਨੀਆਂ ਦੀਆਂ ਵਸਤੂਆਂ ਵੱਲ ਨਹੀਂ ਦੇਖਣਗੇ ਤੇ ਨਾ ਹੀ ਘਰ ਦੇ ਜੀਆਂ ਨੂੰ ਮਿਲਣਗੇ। ਕੁਝ ਕੁ ਤਾਂ ਇਸ ਵਿਚਾਰ ਨਾਲ ਦਿਲ ਛੱਡ ਕੇ ਪਿੱਛੇ ਹੀ ਰਹਿ ਗਏ ਤੇ ਲੁਕ ਗਏ। ਉਹਨਾਂ ਨੂੰ ਲੜਾਈ ਲੜਨ ਦਾ ਹੌਸਲਾ ਨਾ ਪਿਆ। ਟਿੱਡੀ ਦਲ ਜਾਂ ਮਖੀਰ ਜਿਵੇਂ ਕਿਸੇ 'ਤੇ ਹਮਲਾ ਕਰਦਾ ਹੈ, ਤਿਵੇਂ ਤੁਰਕਾਂ ਦਾ ਟੋਲਾ ਚਮਕੌਰ ਦੀ ਕੱਚੀ ਗੜ੍ਹੀ ਵੱਲ ਵਧਿਆ। ਉਹ ਸਾਰੇ ਯਾ ਅਲੀ ਦੇ ਨਾਅਰੇ ਲਾਉਂਦੇ ਸਨ। ਉਹਨਾਂ ਨਾਅਰਿਆਂ ਨਾਲ ਅਸਮਾਨ ਗੂੰਜ ਉੱਠਿਆ। ਨਗਰ ਦੇ ਵਸਨੀਕ ਆਪੋ ਆਪਣੇ ਕੋਠਿਆਂ ਵਿੱਚ ਵੜ ਗਏ ਤੇ ਬੂਹੇ ਬੰਦ ਕਰ ਲਏ। ਸਿੰਘਾਂ ਨੇ ਤੁਰਕਾਂ ਦਾ ਟਿੱਡੀ ਦਲ ਆਉਂਦਾ ਦੇਖਿਆ। ਉਸ ਵਕਤ ਗੁਰੂ ਜੀ ਨੇ ਪੰਜ ਪਿਆਰੇ ਚੰਡੀ ਦੀ ਵਾਰ ਦਾ ਪਾਠ ਕਰ ਚੁੱਕੇ ਸਨ। ਅਕਾਲ ਪੁਰਖ ਅੱਗੇ ਅਰਦਾਸ ਕੀਤੀ ਜਾ ਚੁੱਕੀ ਸੀ। ਨਿਤਨੇਮ ਤੋਂ ਵਿਹਲੇ ਹੋ ਕੇ ਸਤਿਗੁਰੂ ਜੀ ਨੇ ਹੁਕਮ ਕੀਤਾ, "ਸਿੰਘੋ, ਇੱਕ ਇੱਕ ਸਿੰਘ ਅਜੇ ਵੀ ਸਵਾ ਸਵਾ ਲੱਖ ਨਾਲ ਲੜ ਕੇ ਦਿਖਾ ਦੇਵੋ।"
ਤੀਰ ਦੀ ਵਰਖਾ ਕਰੋ, ਤੁਸਾਂ ਦੇ ਤੀਰ ਵਿੱਚ ਬੇਅੰਤ ਬਲ ਹੋਵੇਗਾ। ਇੱਕ-ਇੱਕ ਤੀਰ ਕਈਆਂ-ਕਈਆਂ ਤੁਰਕਾਂ ਦੀਆਂ ਛਾਤੀਆਂ ਵਿੰਨ੍ਹਣਗੇ।" ਬੱਸ ਫੇਰ ਕੀ ਸੀ, ਭਾਈ ਆਲਮ ਸਿੰਘ, ਮਾਨ ਸਿੰਘ, ਧਰਮ ਸਿੰਘ, ਮੋਹਕਮ ਸਿੰਘ ਤੇ ਦਇਆ ਸਿੰਘ ਜੀ ਮੋਰਚਿਆਂ ਵਿੱਚ ਬੈਠ ਗਏ। ਤੀਰਾਂ ਦੇ ਬੰਡਲ ਕੋਲ ਰੱਖ ਲਏ, ਕਮਾਨਾਂ ਨੂੰ ਟਣਕਾ ਕੇ ਦੇਖ ਲਿਆ। ਜਿਉਂ ਹੀ ਵੈਰੀ ਮਾਰ ਕੇ ਹੇਠਾਂ ਆਇਆ ਤਾਂ ਤੀਰ ਦੀ ਵਰਖਾ ਕਰਨੀ ਆਰੰਭ ਕਰ ਦਿੱਤੀ। ਮੀਂਹ ਦੀ ਵਾਛੜ ਵਾਂਗ ਤੀਰ ਦੀ ਵਰਖਾ ਹੋਈ, ਐਸੀ ਵਰਖਾ ਜਿਹੜੀ ਦੁਸ਼ਮਣ ਝੱਲ ਨਾ ਸਕਿਆ ਤੇ ਪਲਾਂ ਵਿੱਚ ਦੀ ਲੋਥ 'ਤੇ ਲੋਥ ਚੜ੍ਹ ਗਈ। ਦੁਸ਼ਮਣਾਂ ਦੇ ਤੀਰਾਂ ਤੇ ਬੰਦੂਕਾਂ ਦੀਆਂ ਗੋਲੀਆਂ ਕੰਮ ਨਹੀਂ ਸਨ ਦਿੰਦੀਆਂ। ਸਿੰਘ ਕੰਧਾਂ ਦੀ ਆੜ ਵਿੱਚ ਸਨ। ਉਹਨਾਂ ਨੂੰ ਨਾ ਗੋਲੀ ਮਾਰ ਕਰਦੀ ਸੀ ਤੇ ਨਾ ਤੀਰ। ਉਹ ਬਹੁਤ ਸੁਰੱਖਿਅਤ ਥਾਂ 'ਤੇ ਬੈਠੇ ਸਨ। ਲੜਾਈ ਹੁੰਦੀ ਰਹੀ। ਓਨਾ ਚਿਰ ਲੜਾਈ ਹੋਈ ਜਿੰਨਾ ਚਿਰ ਵੈਰੀਆਂ ਦਾ ਉਹ ਟੋਲਾ ਸਾਰਾ ਨਹੀਂ ਮਾਰਿਆ ਗਿਆ। ਜਦੋਂ ਮੁਗ਼ਲ ਸਰਦਾਰਾਂ ਨੇ ਐਸੀ ਮਾਰ ਪੈਂਦੀ ਦੇਖੀ ਤਾਂ ਉਹ ਬਹੁਤ ਹੀ ਹੈਰਾਨ ਹੋਏ। ਉਹ ਆਪੋ ਵਿੱਚ ਦੀ ਗੱਲਾਂ ਕਰਨ ਲੱਗੇ ਕਿ ਆਖ਼ਰ ਮਾਮਲਾ ਕੀ ਹੈ? ਇੱਕ ਦੂਸਰੇ ਦੇ ਦੱਸਣ 'ਤੇ ਉਹਨਾਂ ਨੂੰ ਭਰੋਸਾ ਹੋ ਗਿਆ ਕਿ ਜ਼ਰੂਰ ਰਾਤੋ ਰਾਤ ਬਾਹਰੋਂ ਸਿੱਖ ਆ ਪੁੱਜੇ ਹਨ। ਰਾਤ ਦੇ ਪਹਿਲੇ ਹਿੱਸੇ ਤਾਂ 50 ਤੋਂ ਵੱਧ ਨਹੀਂ ਸਨ। ਇਹ ਵਿਚਾਰਾਂ ਸੁਣ ਕੇ ਉਹ ਘਬਰਾ ਗਏ। ਪਰ ਉਹਨਾਂ ਨੇ ਫ਼ੈਸਲਾ ਇਹੋ ਕੀਤਾ ਕਿ ਲੜਾਈ ਲੜੀ ਜਾਵੇ, ਕਦੀ ਤਾਂ ਜ਼ਰੂਰ ਅੱਗੇ ਵਧਣ ਵਿੱਚ ਸਫਲਤਾ ਪ੍ਰਾਪਤ ਹੋਵੇਗੀ। ਦੂਜੇ ਪਾਸੇ ਗੁਰੂ ਜੀ ਨੇ ਫ਼ੈਸਲਾ ਕੀਤਾ ਕਿ ਇੱਥੇ ਅੰਤਿਮ ਲੜਾਈ ਲੜੀ ਜਾਵੇਗੀ, ਬੇਸ਼ੱਕ ਸ਼ਹੀਦੀ ਪ੍ਰਾਪਤ ਹੋ ਜਾਵੇ। ਤੁਰਕ ਦਲਾਂ ਦੇ ਦਲ ਭੇਜੀ ਗਏ ਤੇ ਸਿੰਘ ਰੋੜ੍ਹੀ ਗਏ। ਆਖ਼ਰ ਇੱਕ ਨੌਬਤ ਪਹੁੰਚੀ ਕਿ ਤੀਰ ਮੁੱਕ ਗਏ। ਤੀਰਾਂ ਦੇ ਮੁੱਕਣ ਪਿੱਛੋਂ ਇੱਕੋ ਵਸੀਲਾ ਸੀ ਕਿ ਹਵੇਲੀ ਦੀ ਛੱਤ ਉੱਤੇ ਉੱਤਰ ਦੇ ਖੁੱਲ੍ਹੇ ਮੈਦਾਨ ਵਿੱਚ ਜਾ ਕੇ ਤਲਵਾਰ ਨਾਲ ਲੜਾਈ ਲੜੀ ਜਾਵੇ। ਇਹ ਵੀ ਠੀਕ ਹੈ ਕਿ ਦੁਸ਼ਮਣ ਇੰਨੇ ਹਨ ਕਿ ਤਲਵਾਰ ਨਾਲ ਯੁੱਧ ਕੀਤਿਆਂ ਦੁਸ਼ਮਣਾਂ ਦਾ ਅੰਤ ਨਹੀਂ ਹੋ ਸਕਦਾ। ਆਖ਼ਰ ਖੁੱਲ੍ਹੇ ਮੈਦਾਨ ਵਿੱਚ ਲੜਨ ਦਾ ਫ਼ੈਸਲਾ ਹੋ ਗਿਆ। ਪਹਿਲਾ ਜਥਾ ਬਾਬਾ ਅਜੀਤ ਸਿੰਘ ਜੀ, ਵੱਡੇ ਸਾਹਿਬਜ਼ਾਦਿਆਂ ਦੀ ਕਮਾਂਡ ਹੇਠਾਂ ਹਵੇਲੀ ਵਿੱਚੋਂ ਨਿਕਲਿਆ। ਅੱਗੇ ਦੁਸ਼ਮਣਾਂ ਦਾ ਦਲ ਭਾਰੀ ਸੀ। ਜੱਥਾ ਜਾ ਕੇ ਤਲਵਾਰ ਨਾਲ ਯੁੱਧ ਕਰਨ ਲੱਗਾ। ਉੱਪਰੋਂ ਗੁਰੂ ਜੀ ਵੀਰ ਆਸਣ ਹੋ ਕੇ ਤੀਰ ਛੱਡੀ ਜਾਂਦੇ ਸਨ। ਉਹਨਾਂ ਦੇ ਤੀਰਾਂ ਨਾਲ ਚੋਣਵੇਂ ਮੁਸਲਮਾਨ ਸਰਦਾਰ ਮਰਦੇ ਜਾਂਦੇ ਸਨ। ਇਸ ਤਰ੍ਹਾਂ 2 ਘੰਟੇ ਯੁੱਧ ਹੁੰਦਾ ਰਿਹਾ। ਸੈਂਕੜੇ ਤੁਰਕਾਂ ਦੇ ਸਿਰ ਧੜ ਨਾਲੋਂ ਵੱਖਰੇ ਹੋ ਕੇ ਧਰਤੀ ਉੱਤੇ ਰੁਲਣ ਲੱਗੇ ਸਨ। ਸੈਂਕੜੇ ਅੰਗ-ਹੀਣ ਹੋ ਕੇ ਇੱਧਰ-ਉੱਧਰ ਘਬਰਾਏ ਫਿਰਦੇ ਸਨ। ਕਈ ਜਿਉਂਦੇ ਹੀ ਸਿੰਘਾਂ ਦੇ ਪੈਰਾਂ ਹੇਠ ਆ ਕੇ ਕੁਚਲੇ ਜਾ ਰਹੇ ਸਨ। ਸਾਹਿਬਜ਼ਾਦਾ ਜੀ ਨੇ ਸੈਂਕੜੇ ਮੁਗ਼ਲ ਝਟਕਾਏ।
ਪਰ ਆਪ ਜ਼ਖਮੀ ਹੋ ਗਏ। ਅਨੇਕਾਂ ਤੀਰਾਂ ਤੇ ਤਲਵਾਰਾਂ ਦੇ ਫੱਟ ਲੱਗੇ, ਪਰ ਦਿਲ ਨਾ ਛੱਡਿਆ, ਉਹ ਅਡੋਲ ਲੜਦੇ ਰਹੇ। ਤ੍ਰੇਹ ਲੱਗੀ ਸੀ, ਪਾਣੀ ਪੀਣ ਵਾਸਤੇ ਵੀ ਲੜਨੋਂ ਨਾ ਰੁਕੇ, ਨਾ ਰੁਕ ਸਕਦੇ ਹਨ। ਕਰਤਾਰ ਦਾ ਭਾਣਾ। ਵੀਰ ਮਾਤਾਵਾਂ ਅਤੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਬ੍ਰਹਮ ਲੋਕ ਪੁੱਜਣ ਦਾ ਸਮਾਂ ਆ ਪੁੱਜਿਆ। ਦੇਵਤੇ ਪੁਸ਼ਪ ਵਿਮਾਨ ਲੈ ਕੇ ਆਏ। ਦੁਸ਼ਮਣਾਂ ਨਾਲ ਲੜਦਾ ਹੋਇਆ ਨਿਰਭੈਤਾ ਯੋਧਾ ਮੈਦਾਨੇ ਜੰਗ ਵਿੱਚ ਡਿੱਗ ਪਿਆ। ਧਰਤੀ 'ਤੇ ਡਿੱਗਣ ਸਾਰ ਆਤਮਾ ਪੰਜ ਭੂਤਕ ਸਰੀਰ ਨੂੰ ਤਿਆਗ ਕੇ ਦੇਵਤਿਆਂ ਦੇ ਲਿਆਂਦੇ ਹੋਏ ਪੁਸ਼ਪ ਵਿਮਾਨ ਵਿੱਚ ਬੈਠ ਗਏ। ਤੇ ਪਲਾਂ ਵਿੱਚ ਹੀ ਬ੍ਰਹਮ ਲੋਕ ਵਿੱਚ ਜਾ ਪੁੱਜੀ। ਗੜ੍ਹੀ ਦੇ ਮੋਰਚੇ ਉੱਤੋਂ ਸਤਿਗੁਰੂ ਜੀ ਨੇ ਦੇਖ ਲਿਆ ਕਿ ਉਹਨਾਂ ਦਾ ਵੱਡਾ ਲਾਲ ਉਹਨਾਂ ਕੋਲੋਂ ਦੂਰ ਚਲਿਆ ਗਿਆ ਹੈ। ਉਸ ਸਮੇਂ ਸਤਿਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ ਕਿ ਅਕਾਲ ਪੁਰਖ ਨੇ ਆਪਣੀ ਅਮਾਨਤ ਆਪ ਹੀ ਛੇਤੀ ਵਾਪਸ ਲੈ ਲਈ। ਸਾਹਿਬਜ਼ਾਦਾ ਮੁੱਖ ਉਜਲਾ ਤੇ ਜਸ ਨਾਲ ਵਾਪਸ ਗਿਆ। ਛੋਟੇ ਵੀਰ ਜੁਝਾਰ ਸਿੰਘ ਜੀ ਨੇ ਜਦੋਂ ਸੁਣਿਆ ਕਿ ਉਹਨਾਂ ਦਾ ਵੱਡਾ ਵੀਰ ਸ਼ਹੀਦ ਹੋ ਗਿਆ, ਤਾਂ ਉਹ ਸਤਿਗੁਰੂ ਜੀ ਕੋਲ ਪੁੱਜੇ ਤੇ ਨਿੱਕੇ ਨਿੱਕੇ ਹੱਥਾਂ ਨੂੰ ਜੋੜ ਕੇ ਫਤਿਹ ਬੁਲਾ ਕੇ ਬੇਨਤੀ ਕੀਤੀ, ਹੇ ਪਿਤਾ ਜੀ, ਮੈਂ ਵੀ ਵੱਡੇ ਵੀਰ ਜੀ ਵਾਂਗ ਵੈਰੀਆਂ ਨਾਲ ਦੋ ਹੱਥ ਕਰਨੇ ਚਾਹੁੰਦਾ ਹਾਂ।
ਮੈਨੂੰ ਵੀ ਯੁੱਧ ਕਰਨ ਦੀ ਆਗਿਆ ਬਖਸ਼ੋ। ਆਪਣੇ ਬੇਟੇ ਦੇ ਪਾਸੋਂ ਇਹ ਸ਼ਬਦ ਸੁਣ ਕੇ ਸਤਿਗੁਰੂ ਜੀ ਪ੍ਰਸੰਨ ਹੋਏ। ਉਹਨਾਂ ਨੇ ਉਸ ਵੇਲੇ ਪਿਆਰ ਦਿੱਤਾ, ਮੱਥਾ ਚੁੰਮਿਆ ਤੇ ਸ਼ਹੀਦੀ ਗਾਨਾ ਹੱਥੀਂ ਬੰਨ੍ਹ ਕੇ ਤੋਰਿਆ। ਪੁੱਤਰ ਨੂੰ ਜੰਗ ਵੱਲ ਤੋਰਨ ਲੱਗਿਆਂ ਰਤਾ ਝਿਜਕ ਨਹੀਂ ਹੋਈ। ਮਨ ਦੇ ਉੱਤੇ ਕੋਈ ਮਾੜਾ ਅਸਰ ਨਹੀਂ ਪਿਆ। ਪ੍ਰਸੰਨਤਾ ਦੀ ਰੰਗੀਨੀ ਮਨ ਤੇ ਨੈਣਾਂ ਉੱਤੇ ਰਹੀ। ਛੇ ਸਿੰਘਾਂ ਦੇ ਜਥੇ ਦਾ ਜਥੇਦਾਰ ਬਣ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਯੁੱਧ ਭੂਮੀ ਵੱਲ ਤੁਰ ਪਏ। ਉਸ ਵੇਲੇ ਬਾਹੀਂ ਵਿੱਚ ਵਿਸ਼ਾਲ ਬਲ ਆ ਗਿਆ। ਸਾਹਿਬਜ਼ਾਦੇ ਦੀ ਆਯੂ ਛੋਟੀ ਤੇ ਕੱਦ ਵੀ ਛੋਟਾ ਸੀ, ਪਰ ਦੁਸ਼ਮਣਾਂ ਨੂੰ ਆਪ ਬਹੁਤ ਬਰਾਨ ਕੱਦ ਵਾਲੇ ਦਿਸਣ ਲੱਗੇ। ਐਸਾ ਯੁੱਧ ਕਿਸੇ ਨੇ ਨਹੀਂ ਸੀ ਦੇਖਿਆ ਅਤੇ ਨਾ ਹੀ ਇਤਿਹਾਸ ਵਿੱਚ ਐਸਾ ਪਾਤਰ ਆਇਆ ਹੈ। ਵੈਰੀ ਤੇ ਦਲਾਂ ਦੇ ਦਲ ਹਨੇਰੀ ਵਾਂਗ ਅੱਗੇ ਵਧਦੇ ਗਏ। ਬਾਬਾ ਜੁਝਾਰ ਸਿੰਘ ਜੀ ਉਹਨਾਂ ਨੂੰ ਪਿੱਛੇ ਕਰੀ ਗਏ। ਜਿਸ ਉੱਤੇ ਵਾਰ ਹੁੰਦਾ, ਉਹ ਹੀ ਥਾਂ ਰਹਿੰਦਾ। ਇਸ ਤਰ੍ਹਾਂ ਕੋਈ ਘੰਟਾ ਭਰ ਲੜਾਈ ਹੁੰਦੀ ਰਹੀ। ਬਾਬਾ ਜੀ ਆਯੂ ਵਿੱਚ ਛੋਟੇ ਸਨ। ਇੱਕ ਘੰਟੇ ਦੇ ਘੋਰ ਯੁੱਧ ਪਿੱਛੋਂ ਆਪ ਨੂੰ ਬਹੁਤ ਪਿਆਸ ਲੱਗੀ। ਮੈਦਾਨੇ ਜੰਗ ਵਿੱਚ ਪਾਣੀ ਪਿਲਾਉਣ ਵਾਲਾ ਕੋਈ ਸੇਵਾਦਾਰ ਨਹੀਂ ਸੀ। ਜਿਹੜੇ ਭਾਈ ਕਨ੍ਹਈਆ ਜੀ ਵਰਗੇ ਸੇਵਾਦਾਰ ਸਨ, ਸਭ ਸ਼ਹੀਦ ਹੋ ਚੁੱਕੇ ਸਨ। ਪਾਣੀ ਪੀਣ ਵਾਸਤੇ ਬਾਬਾ ਜੀ ਵਾਪਸ ਗੜ੍ਹੀ ਵਿੱਚ ਆ ਗਏ। ਉਹਨਾਂ ਨੂੰ ਆਇਆਂ ਦੇਖ ਕੇ ਸਤਿਗੁਰੂ ਜੀ ਨੇ ਕ੍ਰੋਧ ਨਾਲ ਪੁੱਛਿਆ, "ਬੇਟਾ, ਕਿਉਂ ਆਇਆ ਏਂ?" "ਮੈਨੂੰ ਪਿਆਸ ਲੱਗੀ ਹੈ ਪਿਤਾ ਜੀ, ਪਾਣੀ ਪਿਲਾ ਦਿਓ, ਫਿਰ ਵੈਰੀ ਨਾਲ ਚਾਰ ਹੱਥ ਕਰਾਂਗਾ। ਵੈਰੀ ਦਾ ਮੈਨੂੰ ਭੈ ਨਹੀਂ।" ਬਾਬਾ ਜੁਝਾਰ ਸਿੰਘ ਜੀ ਨੇ ਉੱਤਰ ਦਿੱਤਾ, "ਬੇਟਾ, ਤੇਰੇ ਵਾਸਤੇ ਪਾਣੀ ਅਸਾਂ ਕੋਲ ਨਹੀਂ। ਤੇਰੇ ਵਾਸਤੇ ਪਾਣੀ ਦਾ ਕੰਵਲ ਹੱਥ ਵਿੱਚ ਲਈ ਵੱਡਾ ਵੀਰ ਅਜੀਤ ਸਿੰਘ ਖਲੋਤਾ ਹੈ। ਉਹਦੇ ਕੋਲ ਜਾ ਕੇ ਉਹਦੇ ਦਿੱਤੇ ਪਾਣੀ ਨਾਲ ਪਿਆਸ ਬੁਝਾ। ਛੇਤੀ ਕਰ, ਦੁਸ਼ਮਣ ਗੜ੍ਹੀ ਵੱਲ ਵਧ ਰਿਹਾ ਹੈ। ਉਹ ਦੇਖ ਕਿੰਨੀ ਵਿਸ਼ਾਲ ਦੇਹ ਵਾਲਾ ਤੁਰਕ ਲਲਕਾਰ ਕੇ ਉਛਲਦਾ ਹੋਇਆ ਤੇਰੇ ਵੱਲ ਯੁੱਧ ਕਰਨ ਵਾਸਤੇ ਆ ਰਿਹਾ ਹੈ। ਉਹਦਾ ਮੂੰਹ ਭੰਨ, ਬੇਟਾ। ਤੇਰਾ ਬਾਬਾ ਜੀ ਵੀ ਤੈਨੂੰ ਉਡੀਕ ਰਹੇ ਹਨ। ਉਹਨਾਂ ਨੂੰ ਛੇਤੀ ਜਾ ਕੇ ਮਿਲ। ਇਉਂ ਬਚਨ ਕਰਕੇ ਗੁਰੂ ਜੀ ਨੇ ਆਪਣੇ ਲਾਡਲੇ ਪੁੱਤਰ ਨੂੰ ਧਰਿਆਇਆਂ ਹੀ ਤੋਰਿਆ। ਧੰਨ ਧੰਨ ਸਤਿਗੁਰੂ ਜੀ। ਜਰਾ ਬਲਿਹਾਰੇ ਜਾਵੋ। ਐਸੇ ਮਹਾਨ ਆਤਮਾ ਵਾਲੇ ਸੱਚੇ ਪਾਤਸ਼ਾਹ ਤੋਂ ਇੱਕ ਪੁੱਤਰ ਸ਼ਹੀਦ ਹੋ ਗਿਆ, ਦੂਸਰੇ ਨੂੰ ਸ਼ਹੀਦੀ ਵਾਸਤੇ ਤੋਰ ਰਹੇ ਹਨ ਤੇ ਬਾਕੀ ਦੋਹਾਂ ਦਾ ਪਤਾ ਹੀ ਨਹੀਂ। ਉਹ ਕਿੱਥੇ ਹਨ। ਨਾ ਘਰ ਰਿਹਾ, ਨਾ ਕੋਲ ਪਰਿਵਾਰ, ਨਾ ਸਿੱਖ। ਥੋੜ੍ਹੇ ਜਿਹੇ ਸਿੱਖਾਂ ਨਾਲ ਵੈਰੀਆਂ ਦੇ ਘੇਰੇ ਵਿੱਚ ਹਨ। ਫਿਰ ਵੀ ਨਿਰਭੈਤਾ, ਪ੍ਰਸੰਨ ਚਿੱਤ ਅਤੇ ਅਡੋਲ ਹਨ। ਚਿਹਰੇ ਉੱਤੇ ਖੇੜਾ ਤੇ ਨੂਰ ਪਹਿਲੇ ਦੀ ਤਰ੍ਹਾਂ ਹੈ। ਬਾਬਾ ਜੁਝਾਰ ਸਿੰਘ ਜੀ ਉਹਨਾਂ ਦੇ ਪੈਰੀਂ ਪਿੱਛੇ ਮੁੜ ਪਏ। ਆਪ ਮੈਦਾਨੇ ਜੰਗ ਵਿੱਚ ਪੁੱਜੇ। ਜਦੋਂ ਜੰਗ ਵਿੱਚ ਅੱਪੜੇ ਤਾਂ ਅੱਗੇ ਵੈਰੀ ਭੁੱਖੇ ਸ਼ੇਰ ਵਾਂਗ ਬੜ੍ਹਕਾਂ ਮਾਰ ਰਹੇ ਸੀ। ਬਾਬਾ ਜੀ ਨੇ ਜਾਂਦਿਆਂ ਹੀ ਸਤਿ ਸ੍ਰੀ ਅਕਾਲ ਦਾ ਨਾਅਰਾ ਲਾਇਆ। ਉਸ ਨਾਅਰੇ ਨੂੰ ਸੁਣ ਕੇ ਦੁਸ਼ਮਣ ਅੱਗੇ ਵਧਿਆ। ਲੜਾਈ ਹੋਣੀ ਸ਼ੁਰੂ ਹੋਈ। ਬਹੁਤ ਭਿਆਨਕ ਕਟਾ ਵੱਢੀ ਹੋਈ। ਉਸ ਕਟਾ ਵੱਢ ਵਿੱਚ ਬਾਬਾ ਜੀ ਸ਼ਹੀਦ ਹੋ ਗਏ। ਜ਼ਖਮੀ ਹੋਏ ਹੋਏ ਵੀ ਲੜਦੇ ਰਹੇ। ਆਖਰ ਦੁਸ਼ਮਣਾਂ ਦਾ ਵਾਰ ਖਾਲੀ ਨਾ ਗਿਆ। ਆਪ ਵੀ ਸ਼ਹੀਦੀ ਜਾਮ ਪੀ ਗਏ। ਪੁੱਜ ਗਏ ਆਪਣੇ ਵੱਡੇ ਵੀਰ ਕੋਲ, ਜਿਹੜਾ ਰਾਹ ਵਿੱਚ ਖੜੋਤਾ ਹੋਇਆ ਸੀ, ਉਡੀਕ ਕਰ ਰਿਹਾ ਸੀ। ਪੁਸ਼ਪ ਵਿਮਾਨ 'ਤੇ ਸਵਾਰ ਹੋ ਕੇ ਬੈਕੁੰਠ ਧਾਮ ਵਿੱਚ ਜਾ ਪੁੱਜੇ। ਇਉਂ ਦੋਹਾਂ ਸਤਿਗੁਰੂ ਸਪੁੱਤਰਾਂ ਨੇ ਧਰਮ, ਸੁਤੰਤਰਤਾ ਅਤੇ ਪੰਥ ਦੀ ਸ਼ਾਨ ਨੂੰ ਕਾਇਮ ਰੱਖਣ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ। ਅੱਜ ਉਹਨਾਂ ਦੀ ਅਮਰ ਯਾਦ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਕਾਇਮ ਹੈ। ਲੱਖਾਂ ਯਾਤਰੂ ਹਰ ਸਾਲ ਯਾਤਰਾ ਕਰਨ ਜਾਂਦੇ ਹਨ। ਰਾਤ ਨੂੰ ਦੋ ਜੋਤਾਂ ਆਕਾਸ਼ ਵਿੱਚ ਘੁੰਮਦੀਆਂ ਹਨ। ਗੁਰਦੁਆਰੇ ਦੀ ਪਰਿਕਰਮਾ ਕਰਕੇ ਅਲੋਪ ਹੋ ਜਾਂਦੀਆਂ ਹਨ। ਇਹ ਸਿਲਸਿਲਾ ਸਦੀਆਂ ਤੋਂ ਹੁਣ ਤੱਕ ਜਾਰੀ ਹੈ। 19 ਤੋਂ 23 ਦਸੰਬਰ ਤੱਕ ਹਰ ਸਾਲ ਬੜਾ ਭਾਰੀ ਮੇਲਾ ਲੱਗਦਾ ਹੈ। ਸ਼ਹੀਦਾਂ ਦੀ ਯਾਦਗਾਰ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ। ਅੱਗੇ ਤੋਂ ਸ਼ੁੱਧ ਸੇਵਾ ਲੈਣੀ, ਨਾਮ ਨਾਲ ਜੋੜਨਾ। ਵਾਹਿਗੁਰੂ।